ਸਾਡੇ ਕੋਲ ਜੀ ਇਨਫਾਰਮੇਸ਼ਨ ਆਈ ਸੀਗੀ ਕਿ ਡਿਵੀਜ਼ਨ ਨੰਬਰ 3 ਦੇ ਏਰੀਆ ਦੇ ਵਿੱਚ ਨੀਲਾ ਚੰਡਾ ਗੁਰਦੁਆਰਾ ਸਾਹਿਬ ਦੇ ਕੋਲ ਜਿਹੜਾ ਹੈ ਕਿ ਬੱਚੇ ਨੂੰ ਖਰੀਦਣ ਸੰਬੰਧੀ ਜਿਹੜੀ ਹੈ ਉਹ ਕੁਝ ਗਲਬਾਤ ਚੱਲ ਰਹੀ ਸੀ ਦੋ ਤਰ੍ਹਾਂ ਦੇ ਵਿੱਚ ਤੋਂ ਜਦੋਂ ਇਮੀਡੀਏਟਲੀ ਸਾਡੇ ਵੱਲੋਂ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਗਈ ਕੱਲ ਤੇ ਫਿਰ ਜਦੋਂ ਇਨਵੈਸਟੀਗੇਸ਼ਨ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ 13 ਫਰਵਰੀ 2026 ਨੂੰ ਅਰੋੜਾ ਨਰਸਿੰਗ ਹਸਪੀਟਲ ਜਿਹੜਾ ਹੈਗਾ ਬਾਬਾ ਧਾਨ ਸਿੰਘ ਚੌਂਕ ਲੁਧਿਆਣਾ ਉਥੇ 13 ਤਰੀਕ ਨੂੰ ਇੱਕ ਬੱਚਾ ਜਨਮਿਆ ਸੀਗਾ ਇੱਕ ਪ੍ਰਵਾਸੀ ਲੇਡੀ ਸੀਗੀ ਸੁਨੀਤਾ ਦੇਵੀ ਇਹਦੇ ਪਹਿਲਾਂ ਹੀ 4 ਲੜਕੀਆਂ ਨੇ ਜਦੋਂ ਇਹ ਦੁਬਾਰਾ ਲੜਕੀ ਹੋਈ ਤੇ ਇਹਨੇ ਉਥੇ ਇੱਕ ਨਰਸ ਕੰਮ ਕਰਦੀ ਸੀਗੀ ਆਸ਼ਾ ਉਹਦੇ ਨਾਲ ਗੱਲਬਾਤ ਕੀਤੀ ਕਿ ਮੇਰੇ ਪਹਿਲਾਂ ਹੀ 4 ਲੜਕੀਆਂ ਨੇ ਤੇ ਮੈਂ ਹੋਰ ਲੜਕੀ ਜਿਹੜੀ ਹੈ ਨਹੀਂ ਰੱਖਣੀ ਤੇ ਮੇਰੀ ਲੜਕੀ ਇਹ ਕਿਤੇ ਅੱਗੇ ਤੁਸੀਂ ਵਕਵਾ ਦਿਓ ਤਾਂ ਜਿਹੜੀ ਉਹ ਨਰਸ ਸੀਗੀ ਉਹਨੇ ਅੱਗੇ ਕੋਈ ਉਹਨੂੰ ਬੀਐਮਐਸ ਡਾਕਟਰ ਜਾਣਦੀ ਸੀਗੀ ਬਲਮੀਤ ਕੌਰ ਤਾਂ ਉਹਦੇ ਨਾਲ ਗੱਲ ਕੀਤੀ ਜਿਹੜੀ ਕਿ ਪੱਖੋਵਾਲ ਰੋਡ 'ਤੇ ਉੱਥੇ ਰਹਿਣ ਵਾਲੀ ਐ ਉਹਨੇ ਫਿਰ ਅੱਗੇ ਬਲਮੀਤ ਕੌਰ ਨੇ ਅੱਗੇ ਰੂਚੀ ਜਿਹੜੀ ਬਲਮੀਤ ਕੌਰ ਦੀ ਪੇਕੇ ਘਰ ਦੀ ਸਹੇਲੀ ਐ ਰੂਚੀ ਨਾਲ ਗੱਲ ਕੀਤੀ ਰੂਚੀ ਨੇ ਫਿਰ ਇੱਕ ਗੁਰਮੀਤ ਕੌਰ ਉਹਦੀ ਸਹੇਲੀ ਸੀਗੀ ਮੋਗੇ ਉਹਦੇ ਨਾਲ ਗੱਲ ਕੀਤੀ ਰੂਚੀ ਨੇ ਮਨਦੀਪ ਅਗਰ ਰੂਚੀ ਨੇ ਅੱਗੇ ਗੱਲ ਕੀਤੀ ਮਨਦੀਪ ਕੌਰ ਉਹ ਵੀ ਜਿਹੜੀ ਕਿ ਬੱਚਾ ਜਿਹੜੀ ਖਰੀਦਣ ਦੀ ਚਾਹਵਾਨ ਸੀ ਕੋਈ ਔਲਾਦ ਨਹੀਂ ਐ ਤੇ ਬੱਚਾ ਖਰੀਦਣਾ ਚਾਹੁੰਦੇ ਸੀਗੇ ਤੇ ਇਸ ਤਰੀਕੇ ਨਾਲ ਇਹਨਾਂ ਦਾ ਆਪਸ ਵਿੱਚ ਚੇਨ ਬਣੀ ਤੇ ਆਪਸ ਵਿੱਚ ਇਹਨਾਂ ਦਾ 210000 ਰੁਪਏ ਚ ਸੌਦਾ ਹੋਇਆ ਇਹਦੇ ਵਿੱਚੋਂ ਕੁਝ ਅਮਾਉਂਟ ਜਿਹੜੀ ਹੈਗੀ ਹੈ ਜਿਹੜਾ ਨੇ ਬੱਚਾ ਖਰੀਦਣਾ ਸੀਗਾ ਉਹਨਾਂ ਨੇ ਔਨਲਾਈਨ ਜਿਹੜਾ ਹੈ ਇਹ ਪੈਸਾ ਟਰਾਂਸਫਰ ਵੀ ਕੀਤਾ ਉਹ ਸਾਡਾ ਸਾਰਾ ਜਿਹੜਾ ਹੈਗਾ ਔਨ ਰਿਕਾਰਡ ਹੈ ਤੇ ਇਹਦੇ ਵਿੱਚ ਟੋਟਲ ਜਿਹੜਾ 8 ਦੋਸ਼ੀ ਨੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਤੇ ਇਹਦੇ ਵਿੱਚੋਂ 5 ਜਿਹੜੇ ਦੋਸ਼ੀ ਨੇ ਜਿੱਚ ਨਵਜਨਮੀ ਲੜਕੀ ਦੀ ਮਾਤਾ ਜਿਨ੍ਹਾਂ ਨੇ ਖਰੀਦਣਾ ਸੀਗਾ ਤੇ ਵਿੱਚੋਂ ਪ੍ਰਵੀਨ ਬਨਮੀਤ ਕੌਰ ਜਿਹੜੀ ਬੀਐਮਐਸ ਡਾਕਟਰ ਰੁਚੀ ਤੇ ਮਨਦੀਪ ਕੌਰ ਇਹਨਾਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕੀਤਾ ਕਰ ਲਿਆ ਤੇ ਜਿਹੜੇ ਤਿੰਨ ਦੋਸ਼ੀ ਨੇ ਜਿਹੜੀ ਇੱਕ ਨਰਸ ਹੈਗੀ ਐ ਤੇ ਨਾਲ ਇਹਦੇ ਦੋ ਦੋਸ਼ੀ ਜਿਹੜੇ ਉਹ ਰਗੇ ਨੇ ਉਹਨਾਂ ਦੀ ਵੀ ਗ੍ਰਿਫਤਾਰੀ ਪੈਣੀ ਹੈ ਸਰ ਦਲਾਲਾਂ ਨੇ ਜਿਹੜੇ 210000 ਚ ਕਿੰਨੇ ਡਿਵਾਈਡ ਕਰਨੇ ਸੀਗੇ ਬੱਚੇ ਵਾਲਿਆਂ ਨੂੰ ਕਿੰਨੇ ਦੇਣੇ ਸੀ ਖੁਦ ਕਿੰਨੇ ਕਿੰਨੇ ਦੇਣੇ ਸੀ ਉਹ ਮਤਲਬ ਸਾਰਿਆਂ ਨੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਆਪਣਾ ਆਪਣਾ ਹਿੱਸਾ ਵਿੱਚ ਕਿਸੇ ਨੇ 10000 ਕਿਸੇ ਨੇ 20000 ਉਹ ਸਾਰਾ ਆਪਸ ਰੱਖਿਆ ਸੀ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਐਸ ਡਿਟੇਲ ਵਿੱਚ ਉਹ ਕਰਾ ਨਹੀਂ ਮੰਨੂ ਕਿ ਨਾ ਮਿਲਿਆ ਮਾਂ ਨੂੰ ਬਹੁਤ ਘੱਟ ਪੈਸੇ ਮਿਲਨੇ ਸੀਗੇ ਬੇਸਿਕਲੀ ਉਹ ਕਹਿੰਦੀ ਸੀ ਕਿ ਮੈਨੂੰ ਜਿਹੜਾ ਹਸਪੀਟਲ ਦਾ ਖਰਚਾ ਹੈਗਾ ਖਰਚਾ ਦਵਾ ਦਿਓ ਸਰ ਇਸ ਤਰ੍ਹਾਂ ਦੇ ਪ੍ਰਾਈਵੇਟ ਹਸਪੀਟਲ 'ਚ ਬੱਚਿਆਂ ਨੂੰ ਵੇਚਣ ਦਾ ਇੱਕ ਕਾਰੋਬਾਰ ਕੀਤਾ ਜਾ ਰਿਹਾ ਗੁਰਪੁਰਦਾ ਤੇ ਸਰ ਤੇ ਹੁਣ ਕੀ ਹਸਪੀਟਲ ਤੇ ਵੀ ਕਾਰਵਾਈ ਕੀਤੀ ਜਾਊਗੀ ਵੀ ਬਿਨਾ ਆਈਡੈਂਟੀਫਾਈ ਕੀਤੇ ਇੱਕ ਸਰਟੀਫਾਈਡ ਨਰਸਾਂ ਨੂੰ ਰੱਖਣ ਦੀ ਬਜਾਏ ਹਰੇਕ ਨੂੰ ਹੀ ਰੱਖੀ ਜਾ ਰਹੇ ਨੇ ਜਿਹੜੀ ਦਾਇਆਂ ਮਾਈਆਂ ਨੇ ਉਹ ਇਦਾਂ ਦੇ ਕੰਮ ਕਰਦੀਆਂ ਨੇ ਬਿਲਕੁਲ ਜਿਹੜਾ ਇਹਦੀ ਇਨਵੈਸਟੀਗੇਸ਼ਨ ਦਾ ਪਾਰਟ ਆ ਹਸਪੀਟਲ ਦਾ ਰੋਲ ਵੀ ਇਹਦੇ ਵਿੱਚ ਜਿਹੜਾ ਵਿਚਾਰਿਆ ਜਾਏ ਸਰ ਸਿਰਫ ਸਿਰਫ ਤੁਸੀਂ ਦੱਸੋ ਕਿ ਪਤਾ ਕਿ ਗੈਂਗ ਇਨਫੋਰਮੇਸ਼ਨ ਕਿੱਦਾਂ ਮਿਲੇਗੀ ਇਹ ਸੋਚਾ ਹੋ ਰਿਹਾ ਵਾ ਔਰ ਕਿਹੜੀ ਜਗ੍ਹਾ ਹੋ ਰਿਹਾ ਹੈ ਇਹ ਪਤਾ ਲੱਗਿਆ ਲੋਕਾਂ ਨੇ ਮਤਲਬ ਦੇਖਿਆ ਹੋਵੇ ਦੇਖੋ ਜਿਹੜਾ ਇਨਫਾਰਮਰ ਹੁੰਦੇ ਲੋਕ ਹੀ ਹੁੰਦੇ ਨੇ ਤਾਂ ਬੇਸਿਕਲੀ ਜਿਹੜਾ ਸੀ ਸਿਕਰਟ ਇਨਫੋਰਮੇਸ਼ਨ ਤੇ ਹੀ ਪਰਚਾ ਦਿੰਦਾ ਸਰ ਪਹਿਲੇ ਵੀ ਕੋਈ ਇਹਨਾਂ ਵੱਲੋਂ ਜਿਹੜਾ ਅਜਿਹਾ ਕੋਈ ਬੱਚਾ ਵੇਚਿਆ ਜਾਂ ਖੀਦਾ ਗਿਆ ਵਾ ਉਹਦੀ ਜਨਕਾਰੀ ਸਾਹਮਣੇ ਆਈ ਹੈ ਸਰ ਨਹੀਂ ਕੋਈ ਅਜਿਹਾ ਰਿਕਾਰਡ ਜਿਹੜਾ ਸੀ ਇਹ ਚੈੱਕ ਕਰ ਰਹੇ ਹਾਂ ਸਾਰਾ ਤੇ ਹੋ ਸਕਦਾ ਪ੍ਰੋਪਰ ਗੈਂਗ ਹੋਵੇ ਪਹਿਲਾਂ ਵੀ ਕਰਦੇ ਹੋਣ ਤੇ ਜਿਹੜੀ ਡਿਟੇਲ ਇਨਵੈਸਟੀਗੇਸ਼ਨ ਕਰਾਂ ਤਾਂ 2 ਲੱਖ ਸੁਮੇਤਾ ਦੇ ਮਦਰ ਦੇ ਅਕਾਊਂਟ ਚ ਗਿਆ ਮਦਰ ਦੇ ਅਕਾਊਂਟ ਚ ਨਹੀਂ ਗਿਆ ਹਿੰਦੇ ਪੈਸੇ ਮਦਰ ਦੇ ਅਕਾਊਂਟ ਸ਼ਾਲੇ ਨਹੀਂ ਗਏ ਪੈਸੇ ਉਸ ਤੋਂ ਪਹਿਲਾਂ ਹੀ ਇਹ ਜਿਹੜਾ ਇਹ ਮਨਮੀਤ ਕੌਰ ਜਿਹੜੀ ਹੈਗੀ ਆ ਵਿੱਚ ਜਿਹੜੀ ਕਿ ਬੀ ਐਮ ਐਸ ਡਾਕਟਰ ਹੈਗੀ ਆ ਉਹਦੇ ਅਕਾਊਂਟ ਚ ਪੈਸੇ ਚਲੇ ਗਏ ਸੀ ਡਾਕਟਰ ਬੀ ਐਮ ਐਸ ਬੀ ਐਮ ਐਸ ਡਾਕਟਰ ਹੈ ਸੁਮੇਤਾ ਦੇਵੀ ਪਤੀ ਆਫ ਕਸ਼ਮ ਲਾਲ ਹੈ ਜੀ ਉਹਦੇ ਪਤੀ ਨੂੰ ਵੀ ਪਤਾ ਸੀ ਕਿ ਬੱਚੇ ਨੂੰ ਵੇਚਿਆ ਗਿਆ ਵਾ ਹਾਲੇ ਤੱਕ ਇਨਵੈਸਟੀਗੇਸ਼ਨ ਚ ਨਹੀਂ ਆਇਆ ਪਰ ਅਸੀਂ ਹਲੇ ਇਹਨੂੰ ਡਿਟੇਲ ਚ ਇਨਵੈਸਟੀਗੇਸ਼ਨ ਕਰਾਂਗੇ ਬਿਲਕੁਲ ਜਿਹੜਾ ਬੱਚਾ ਇਸ ਬਾਰੇ ਆ ਉਹ ਆਇਡੈਂਟੀਫਾਈ ਹੋਇਆ ਜਿਹਨੇ ਖਰੀਦਣਾ ਸੀ ਉਹਦਾ ਕੀ ਫਾਈਨੈਂਸ਼ੀਅਲ ਸਟੇਟਸ ਆ ਕੀ ਐਂ ਕੀ ਨਹੀਂ ਮਨਦੀਪ ਕੌਰ ਜੀ ਜਿਹਨੇ ਬੱਚਾ ਖਰੀਦਣਾ ਸੀਗਾ ਇਹ ਪਿੰਡ ਡੰਗਲ ਜਿਹੜੇ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਜ਼ਿਲ੍ਹਾ ਮੋਗਾ ਦੀ ਰਹਿਣ ਵਾਲੀ ਹੈ ਇਹਨਾਂ ਦੇ ਪਹਿਲਾਂ ਕੋਈ ਬੱਚਾ ਨਹੀਂ ਹੈਗਾ ਫਾਈਨੈਂਸ਼ੀਅਲ ਸਟੇਟਸ ਇਹਨਾਂ ਦਾ ਠੀਕ ਹੈਗਾ ਤੇ ਇਹ ਬੱਚਾ ਖਰੀਦਣਾ ਚਾਹਦੇ ਸੀ ਜਿਹੜੀ ਉਹ ਪ੍ਰਵਾਸੀ ਮਦਰ ਹੈ ਜਿਹੜੀ ਉਹ ਕਿੱਥੇ ਦੀ ਹੈ ਕਿਹੜੀ ਸਟੇਟ ਦੀ ਹੈ ਬੇਸਿਕਲੀ ਪਛੋ ਯੂਪੀ ਦੀ ਰਹਿਣ ਵਾਲੀ ਹੈ ਜੀ ਤੇ ਫਿਲਹਾਲ ਜਿਹੜਾ ਹੈ ਸ਼ੇਰਪੁਰ ਕਲਾ ਉੱਥੇ ਰਹਿ ਰਹੀ ਹੈ ਇਹ ਹਸਪੀਟਲ ਦੇ ਵੀ ਸਰ ਕੋਈ ਕਾਰਵਾਈ ਕੀਤੀ ਗਈ ਹੈ ਬਾਕਾਇਦਾ ਜਾਂ ਸਿਰਫ ਸਿਰਫ ਡਾਕਟਰ ਜਾਂ ਜਿਹੜਾ ਸਟਾਫ ਆ ਉਹਨਾਂ ਦੀ ਕੀਤੀ ਗਈ ਹੈ ਹਾਲੇ ਤੱਕ ਜਿਹੜੀ ਸ਼ਮੂਲੀਅਤ ਹੈ ਨਰਸ ਦੀ ਸਾਹਮਣੇ ਆਈ ਹੈ ਇਸ ਤੋਂ ਬਾਅਦ ਜਿਹੜਾ ਸੀ ਇਨਵੈਸਟੀਗੇਸ਼ਨ ਜੇ ਦੇਖਾਂਗੇ ਕਿ ਹਸਪੀਟਲ ਦਾ ਮੈਨੇਜਮੈਂਟ ਦਾ ਉਹਨਾਂ ਦੇ ਕਿ ਡਾਕਟਰਸ ਦਾ ਇਹਦੇ ਵਿੱਚ ਕੋਈ ਰੋਲ ਹੈ ਕਿ ਨਹੀਂ ਆ ਸਰ ਪਹਿਲਾਂ ਵੀ ਗੱਲ ਚਾਂ ਦੀ ਕੀਦੂ ਕੋਈ ਸੁਣੀ ਹੈ ਜਾਂ ਇਹ ਪਹਿਲੀ ਵਾਰ ਪਹਿਲਾਂ ਵੀ ਇਹ ਸੋ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਹ ਹੁਣ ਸਾਰਿਆਂ ਦਾ ਪੁਲਿਸ ਰਿਮਾਂਡ ਲੈ ਕੇ ਨਾਲ ਡਿਟੇਲ ਲਈ ਪੁੱਛਕਿਛ ਕਰਾ ਰਹੇ ਕੁਝ ਵੀਡੀਓਜ਼ ਵੀ ਆ ਗਏ ਸੀ ਕੁਝ ਜੈਂਟਸ ਵੀ ਉਹਦੇ ਲੇਡੀ ਦੇ ਨਾਲ ਫਿਰ ਅਸੀਂ ਚਲੇ ਸੀ ਕਿ ਉਹ ਵੀ ਹਲੇ ਇਸ ਪਰਚੇ ਦੇ ਨਾਮ ਦੇ ਤੇ ਕਿਤੇ ਬਿਲਕੁਲ ਇਹਦੇ ਵਿੱਚ ਇੱਕ ਜਿਹੜਾ ਹੈਗਾ ਪੰਮਾ ਪੰਮਾ ਲੇਡੀਜ਼ ਪੰਮਾ ਲੇਡੀਜ਼ ਇੱਕ ਪੰਮਾ ਨਾਲ ਦੀ ਆਸ਼ਾ ਵਰਕਰ ਹੈਗੀ ਉਹ ਵੀ ਨਾਮਜ਼ਦ ਕੀਤੀ ਹੈ ਜਿਹੜੇ ਜੈਂਟਸ ਉਹਨਾਂ ਦਾ ਰੋਲ ਦੇਖ ਰਹੇ ਸੀ ਸਰ ਸਰੇ ਡੀਲ 25 ਦੀ ਫੈਸਲਾ ਹੁਣ ਪਹਿਲਾਂ ਹੋਈ ਸੀ ਇਹ ਬਾਅਦ ਵਿੱਚ ਬਾਅਦ ਵਿੱਚ ਬੱਚੇ ਦੀ ਉਮਰ ਕਿੰਨੀ ਹੈ ਕਿੰਨੇ ਕਿੰਨੇ ਦੀ 13 13 ਤਰੀਕ ਨੂੰ 13 ਫਰਵਰੀ ਨੂੰ ਬੱਚਾ ਜਿਹੜਾ ਪੈਦਾ ਹੋਇਆ ਪਾਕਿਸਤਾਨ ਵਿੱਚ ਅੱਜ ਚਾਰ ਤਰ੍ਹਾਂ ਹੋਣੇ ਦੋ ਦਿਨ ਦੀ ਸਾਡੇ ਕੋਲ ਜੀ ਇਨਫੋਰਮੇਸ਼ਨ ਆਈ ਸੀਗੀ ਕਿ ਡਿਵੀਜ਼ਨ ਨੰਬਰ 3 ਦੇ ਏਰੀਏ ਦੇ ਵਿੱਚ ਨੀਲਾ ਚੰਡਾ ਗੁਰਦੁਆਰਾ ਸਾਹਿਬ ਦੇ ਕੋਲ ਜਿਹੜਾ ਹੈ ਕਿ ਬੱਚੇ ਨੂੰ ਖਰੀਦਣ ਸੰਬੰਧੀ ਜਿਹੜੀ ਹੈ ਉਹ ਕੁਝ ਗਲਬਾਤ ਚੱਲ ਰਹੀ ਸੀ ਦੋ ਤਰ੍ਹਾਂ ਦੇ ਵਿੱਚ ਸੋ ਜਦੋਂ ਇਮੀਡੀਏਟਲੀ ਸਾਡੇ ਵੱਲੋਂ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਗਈ ਤੇ ਫਿਰ ਜਦੋਂ ਇਨਵੈਸਟੀਗੇਸ਼ਨ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ 13 ਫਰਵਰੀ 2026 ਨੂੰ ਅਰੋੜਾ ਨਰਸਿੰਗ ਹਸਪੀਟਲ ਜਿਹੜਾ ਹੈਗਾ ਬਾਬਾ ਧਾਨ ਸਿੰਘ ਚੌਂਕ ਲੁਧਿਆਣਾ ਉੱਥੇ 13 ਤਰੀਕ ਨੂੰ ਇੱਕ ਬੱਚਾ ਜਨਮਿਆ ਸੀਗਾ ਇੱਕ ਪ੍ਰਵਾਸੀ ਲੇਡੀ ਸੀਗੀ ਸੁਨੀਤਾ ਦੇਵੀ ਇਹਦੇ ਪਹਿਲਾਂ ਹੀ ਚਾਰ ਲੜਕੀਆਂ ਨੇ ਜਦੋਂ ਇਹ ਦੁਬਾਰਾ ਲੜਕੀ ਹੋਈ ਤੇ ਇਹਨੇ ਉੱਥੇ ਇੱਕ ਨਰਸ ਕੰਮ ਕਰਦੀ ਸੀਗੀ ਆਸ਼ਾ ਉਹਦੇ ਨਾਲ ਗੱਲਬਾਤ ਕੀਤੀ ਕਿ ਮੇਰੇ ਪਹਿਲਾਂ ਹੀ ਚਾਰ ਲੜਕੀਆਂ ਨੇ ਤੇ ਮੈਂ ਹੋਰ ਲੜਕੀ ਜਿਹੜੀ ਹੈ ਨਹੀਂ ਰੱਖਣੀ ਤੇ ਮੇਰੀ ਲੜਕੀਏ ਕਿਤੇ ਅੱਗੇ ਤੁਸੀਂ ਵਿਕਵਾ ਦੋ ਤਾਂ ਜਿਹੜੀ ਉਹ ਨਰਸ ਸੀਗੀ ਉਹਨੇ ਅੱਗੇ ਕੋਈ ਉਹਨੂੰ ਬੀਐਮਐਸ ਡਾਕਟਰ ਜਾਣਦੀ ਸੀਗੀ ਬਨਮੀਤ ਕੌਰ ਤਾਂ ਉਹਦੇ ਨਾਲ ਗੱਲ ਕੀਤੀ ਜਿਹੜੀ ਕਿ ਪੱਖੋਵਾਲ ਰੋਡ ਦੀ ਉੱਥੇ ਰਹਿਣ ਵਾਲੀ ਹੈ ਉਹਨੇ ਫਿਰ ਅੱਗੇ ਬਨਮੀਤ ਕੌਰ ਨੇ ਅੱਗੇ ਰੂਚੀ ਜਿਹੜੀ ਬਨਮੀਤ ਕੌਰ ਦੀ ਪੇਕੇ ਘਰ ਦੀ ਸਹੇਲੀ ਹੈ ਰੂਚੀ ਨਾਲ ਗੱਲ ਕੀਤੀ ਰੂਚੀ ਨੇ ਫਿਰ ਇੱਕ ਗੁਰਮੀਤ ਕੌਰ ਉਹਦੀ ਸਹੇਲੀ ਸੀਗੀ ਮੋਗੇ ਉਹਦੇ ਨਾਲ ਗੱਲ ਕੀਤੀ ਰੁਚੀ ਨੇ ਮੰਦੀਪ ਅਗਰ ਰੁਚੀ ਨੇ ਅੱਗੇ ਗੱਲ ਕੀਤੀ ਮੰਦੀਪ ਕੌਰ ਉਹ ਵੀ ਜਿਹੜੀ ਕਿ ਬੱਚਾ ਜਿਹੜੀ ਖਰੀਦਣ ਦੀ ਚਾਹਵਾਨ ਸੀ ਕੋਈ ਔਲਾਦ ਨਹੀਂ ਹੈ ਤੇ ਬੱਚਾ ਖਰੀਦਣਾ ਚਾਹੁੰਦੇ ਸੀਗੇ ਤੇ ਇਸ ਤਰੀਕੇ ਨਾਲ ਇਹਨਾਂ ਦਾ ਆਪਸ ਵਿੱਚ ਚੇਨ ਬਣੀ ਤੇ ਆਪਸ ਵਿੱਚ ਇਹਨਾਂ ਦਾ 210000 ਰੁਪਏ ਚ ਸੌਦਾ ਹੋਇਆ ਇਹਦੇ ਵਿੱਚੋਂ ਕੁਝ ਅਮਾਉਂਟ ਜਿਹੜੀ ਹੈਗੀ ਹੈ ਜਿਹੜਾ ਨੇ ਬੱਚਾ ਖਰੀਦਣਾ ਸੀਗਾ ਉਹਨਾਂ ਨੇ ਔਨਲਾਈਨ ਜਿਹੜਾ ਹੈ ਪੈਸਾ ਟਰਾਂਸਫਰ ਵੀ ਕੀਤਾ ਉਹ ਸਾਡਾ ਸਾਰਾ ਜਿਹੜਾ ਹੈਗਾ ਔਨ ਰਿਕਾਰਡ ਹੈ ਤੇ ਇਹਦੇ ਵਿੱਚ ਟੋਟਲ ਜਿਹੜਾ 8 ਦੋਸ਼ੀ ਨੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਤੇ ਇਹਦੇ ਵਿੱਚੋਂ 5 ਜਿਹੜੇ ਦੋਸ਼ੀ ਨੇ ਜਿੱਚ ਨਵਜਨਮੀ ਲੜਕੀ ਦੀ ਮਾਤਾ ਜਿਨ੍ਹਾਂ ਨੇ ਖਰੀਦਣਾ ਸੀਗਾ ਤੇ ਵਿੱਚੋਂ ਪ੍ਰਵੀਨ ਬਨਮੀਤ ਕੌਰ ਜਿਹੜੀ ਬੀਐਮਐਸ ਡਾਕਟਰ ਰੂਚੀ ਤੇ ਮਨਦੀਪ ਕੌਰ ਇਹਨਾਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕੀਤਾ ਕਰ ਲਿਆ ਤੇ ਜਿਹੜੇ ਤਿੰਨ ਦੋਸ਼ੀ ਨੇ ਜਿਹੜੀ ਇੱਕ ਨਰਸ ਹੈਗੀ ਐ ਤੇ ਨਾਲ ਇਹਦੇ ਦੋ ਦੋਸ਼ੀ ਜਿਹੜੇ ਉਹ ਰਗੇ ਨੇ ਉਹਨਾਂ ਦੀ ਵੀ ਗ੍ਰਿਫਤਾਰੀ ਪੈਣੀ ਹੈ। ਸਰ ਦਲਾਲਾਂ ਨੇ ਜਿਹੜੇ 210000 ਚ ਕਿੰਨੇ ਡਿਵਾਈਡ ਕਰਨੇ ਸੀ ਕਿ ਬੱਚੇ ਵਾਲਿਆਂ ਨੂੰ ਕਿੰਨੇ ਦੇਣੇ ਸੀ ਖੁਦ ਕਿੰਨੇ ਕਿੰਨੇ ਦੇਣੇ ਸੀ। ਉਹ ਮਤਲਬ ਸਾਰਿਆਂ ਨੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਆਪਣਾ ਆਪਣਾ ਹਿੱਸਾ ਵਿੱਚ ਕਿਸੇ ਨੇ 10000 ਕਿਸੇ ਨੇ 20000 ਉਹ ਸਾਰਾ ਆਪਸ ਰੱਖਿਆ ਸੀ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਸ ਡਿਟੇਲ ਵਿੱਚ ਹੋ ਕਰਾਂਗੇ। ਮਾਂ ਨੂੰ ਕਿ ਨਾ ਮਿਲਿਆ। ਮਾਂ ਨੂੰ ਬਹੁਤ ਘੱਟ ਪੈਸੇ ਮਿਲਨੇ ਸੀਗੇ ਬੇਸਿਕਲੀ ਉਹ ਕਹਿੰਦੇ ਸੀ ਕਿ ਮੈਨੂੰ ਜਿਹੜਾ ਹਸਪੀਟਲ ਦਾ ਖਰਚਾ ਹੈਗਾ ਖਰਚਾ ਦਵਾ ਦਿਓ ਸਰ ਇਸ ਤਰ੍ਹਾਂ ਦੇ ਪ੍ਰਾਈਵੇਟ ਹਸਪੀਟਲ ਚ ਬੱਚਿਆਂ ਨੂੰ ਵੇਚਣ ਦਾ ਇੱਕ ਕਾਰੋਬਾਰ ਕੀਤਾ ਜਾ ਰਿਹਾ ਗੁਰੂਪੁਰਦਾ ਤੇ ਸਰ ਇਹ ਹੁਣ ਕੀ ਹਸਪੀਟਲ ਤੇ ਵੀ ਕਾਰਵਾਈ ਕੀਤੀ ਜਾਊਗੀ ਵੀ ਬਿਨਾ ਆਇਡੈਂਟੀਫਾਈ ਕੀਤੇ ਇੱਕ ਸਰਟੀਫਾਈਡ ਨਰਸਾਂ ਨੂੰ ਰੱਖਣ ਦੀ ਬਜਾਏ ਹਰੇਕ ਨੂੰ ਹੀ ਰੱਖੀ ਜਾ ਰਹੀ ਨੇ ਜਿੜੀ ਦਾਇਆਂ ਮਾਈਆਂ ਨੇ ਉਹ ਇੰਦਾਰੇ ਕੰਮ ਕਰਦੀਆਂ ਨੇ ਬਿਲਕੁਲ ਜਿਹੜਾ ਇਹਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਹਸਪੀਟਲ ਦਾ ਰੋਲ ਵੀ ਇਹਦੇ ਵਿੱਚ ਜਿਹੜਾ ਵਿਚਾਰਿਆ ਜਾਏਗਾ ਸਰ ਪਤਾ ਕਿ ਗੈਂਗ ਇਨਫੋਰਮੇਸ਼ਨ ਕਿੱਦਾਂ ਮਿਲਦੀ ਹੈ ਇਹ ਸੋਚਾ ਹੋ ਰਿਹਾ ਵਾ ਔਰ ਕਿਹੜੀ ਜਗ੍ਹਾ ਹੋ ਰਿਹਾ ਹੈ ਇਹ ਪਤਾ ਲੱਗਿਆ ਲੋਕਾਂ ਨੇ ਮਤਲਬ ਦੇਖਿਆ ਹੋਵੇ ਦੇਖੋ ਜਿਹੜਾ ਇਨਫਾਰਮਰ ਹੁੰਦੇ ਲੋਕ ਹੀ ਹੁੰਦੇ ਨੇ ਤਾਂ ਬੇਸਿਕਲੀ ਜਿਹੜਾ ਸੀ ਸਿਕਰਟ ਇਨਫੋਰਮੇਸ਼ਨ ਤੇ ਪਰਚਾ ਦਿੰਦਾ ਸਰ ਪਹਿਲੇ ਵੀ ਕੋਈ ਇਹਨਾਂ ਵੱਲੋਂ ਜਿਹੜਾ ਅਜਿਹਾ ਕੋਈ ਬੱਚਾ ਵੇਚਿਆ ਜਾਂ ਖੀਦਾ ਗਿਆ ਵਾ ਉਹਦੀ ਜਨਕਾਰੀ ਸਾਹਮਣੇ ਆਈ ਹੈ ਸਰ ਨਹੀਂ ਕੋਈ ਅਜਿਹਾ ਰਿਕਾਰਡ ਜਿਹੜਾ ਸੀ ਇਹ ਚੈੱਕ ਕਰ ਰਹੇ ਹਾਂ ਸਾਰਾ ਕਿ ਹੋ ਸਕਦਾ ਹੈ ਪ੍ਰੋਪਰ ਗੈਂਗ ਹੋਵੇ ਪਹਿਲਾਂ ਵੀ ਕਰਦੇ ਹੋਣ ਇਹ ਜੀ ਡਿਟੇਲ ਇਨਵੈਸਟੀਗੇਸ਼ਨ ਕਰਾਂ ਤਾਂ ਉਹ ਲੱਖ ਰੁਪਏ ਮਦਰ ਦੇ ਅਕਾਊਂਟ ਚ ਗਿਆ ਮਦਰ ਦੇ ਅਕਾਊਂਟ ਚ ਨਹੀਂ ਗਿਆ ਉਹਨੇ ਪੈਸੇ ਮਦਰ ਦੇ ਅਕਾਊਂਟ ਚ ਨਹੀਂ ਗਏ ਪੈਸੇ ਉਸ ਤੋਂ ਪਹਿਲਾਂ ਹੀ ਇਹ ਜਿਹੜਾ ਇਹ ਮਨਮੀਤ ਕੌਰ ਜਿਹੜੀ ਹੈਗੀ ਆ ਵਿੱਚ ਜਿਹੜੀ ਕਿ ਬੀ ਐਮ ਐਸ ਡਾਕਟਰ ਹੈਗੀ ਹੈ ਉਹਦੇ ਅਕਾਊਂਟ ਚ ਪੈਸੇ ਚਲੇ ਗਏ ਸੀ ਡਾਕਟਰ ਬੀ ਐਮ ਐਸ ਬੀ ਐਮ ਐਸ ਡਾਕਟਰ ਹੈ ਸੁਨੀਤਾ ਦੇਵੀ ਪਤਨੀ ਆਫ ਬਿਸ਼ਪ ਲਾਲ ਹੈ ਜੀ ਉਹਦੇ ਪਤੀ ਨੂੰ ਵੀ ਪਤਾ ਸੀ ਕਿ ਬੱਚੇ ਨੂੰ ਵੇਚਿਆ ਗਿਆ ਵਾ ਹਾਲੇ ਤੱਕ ਇਨਵੈਸਟੀਗੇਸ਼ਨ ਚ ਨਹੀਂ ਆਇਆ ਪਰ ਅਸੀਂ ਹਾਲੇ ਇਹਨੂੰ ਡਿਟੇਲ ਚ ਇਨਵੈਸਟੀਗੇਸ਼ਨ ਕਰਾਂਗੇ ਬਿਲਕੁਲ ਜਿਹੜਾ ਬੱਚਾ ਇਸ ਬਾਰੇ ਤਾਂ ਉਹ ਆਇਡੈਂਟੀਫਾਈ ਹੋਇਆ ਜਿਹਨੇ ਖਰੀਦਣਾ ਸੀ ਉਹਦਾ ਕੀ ਫਾਈਨੈਂਸ਼ੀਅਲ ਸਟੇਟਸ ਆ ਕੀ ਹੈ ਕੀ ਨਹੀਂ ਮਨਦੀਪ ਕੌਰ ਜੀ ਜਿਹਨੇ ਬੱਚਾ ਖਰੀਦਣਾ ਸੀਗਾ ਇਹ ਪਿੰਡ ਡੰਗਲ ਜਿਹੜੇ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਜ਼ਿਲ੍ਹਾ ਮੋਗਾ ਦੀ ਰਹਿਣ ਵਾਲੀ ਹੈ ਇਹਨਾਂ ਦੇ ਪਹਿਲਾਂ ਕੋਈ ਬੱਚਾ ਨਹੀਂ ਹੈਗਾ ਫਾਈਨੈਂਸ਼ੀਅਲ ਸਟੇਟਸ ਇਹਨਾਂ ਦਾ ਠੀਕ ਹੈਗਾ ਤੇ ਇਹ ਬੱਚਾ ਖਰੀਦਣਾ ਚਾਹੁੰਦਾ ਸੀ ਜਿਹੜੀ ਉਹ ਪਲਵਸੀ ਮਦਰ ਹੈ ਜਿਹੜੀ ਉਹ ਕਿੱਥੇ ਦੀ ਹੈ ਕਿਹੜੀ ਸਟੇਟ ਦੀ ਹੈ ਬੇਸਿਕਲੀ ਪਛੋ ਯੂਪੀ ਦੀ ਰਹਿਣ ਵਾਲੀ ਹੈ ਜੀ ਤੇ ਫਿਲਹਾਲ ਜਿਹੜਾ ਹੈ ਸ਼ੇਰਪੁਰ ਕਲਾ ਉੱਥੇ ਰਹਿ ਰਹੀ ਹੈ ਇਹ ਹਸਪੀਟਲ ਦੇ ਵੀ ਸਰ ਕੋਈ ਕਾਰਵਾਈ ਕੀਤੀ ਗਈ ਹੈ ਬਾਕਾਇਦਾ ਜਾਂ ਸਿਰਫ ਤੇ ਸਿਰਫ ਡਾਕਟਰ ਜਾਂ ਜਿਹੜਾ ਸਟਾਫ ਹੈ ਉਹਨਾਂ ਦੀ ਕੀਤੀ ਗਈ ਹੈ ਹਾਲੇ ਤੱਕ ਜਿਹੜੀ ਸ਼ਮੂਲੀਅਤ ਨਰਸ ਦੀ ਸਾਹਮਣੇ ਆਈ ਹੈ ਇਸ ਤੋਂ ਬਾਅਦ ਜਿਹੜਾ ਅਸੀਂ ਇਨਵੈਸਟੀਗੇਸ਼ਨ ਵਿੱਚ ਦੇਖਾਂਗੇ ਕਿ ਹਸਪੀਟਲ ਦਾ ਮੈਨੇਜਮੈਂਟ ਦਾ ਉਹਨਾਂ ਦੇ ਕਿ ਡਾਕਟਰਸ ਦਾ ਇਹਦੇ ਵਿੱਚ ਕੋਈ ਰੋਲ ਹੈ ਕਿ ਨਹੀਂ ਔਰ ਸਰ ਪਹਿਲਾਂ ਵੀ ਬਰਚੀਆਂ ਦੀ ਖਰੀਦੋਂ ਕੋਈ ਕੁਝ ਹੋਈ ਹੈ ਜਾਂ ਇਹ ਇਹ ਪਹਿਲਾਂ ਵੀ ਮੰਨਦੇ ਇਹ ਉਹਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਹ ਹੁਣ ਸਾਰਿਆਂ ਦਾ ਪੁਲਿਸ ਰਿਮਾਂਡ ਲੈ ਕੇ ਨਾਲ ਡਿਟੇਲ ਜੜੀ ਪੁੱਛ ਕੇ ਚੁਕਰਾ ਗਏ ਕੁਝ ਵੀਡੀਓਜ਼ ਵੀ ਆ ਗਏ ਸੀ ਕੁਝ ਜੈਂਟਸ ਵੀ ਉਹਦੇ ਲੇਡੀ ਦੇ ਨਾਲ ਇਹ ਦਾ ਸੱਚ ਲਈ ਸੀ ਕਿ ਉਹ ਵੀ ਹਨੇ ਇਸ ਪਰਚੇ ਦੇ ਨਾਮ ਦੇ ਵਿੱਚ ਖਰੀਦਿਆ ਬਿਲਕੁਲ ਇਹਦੇ ਵਿੱਚ ਇੱਕ ਜਿਹੜਾ ਹੈਗਾ ਪੰਮਾ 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 ਲੇਡੀਆਂ ਪੰਮਾ ਲੇਡੀਆਂ ਇੱਕ ਪੰਮਾ ਨਾਲ ਦੀ ਆਸ਼ਾ ਵਰਕਰ ਹੈਗੀ ਉਹ ਵੀ ਨਾਮਜ਼ਦ ਕੀਤੀ ਹੈ ਜਿਹੜੇ ਜੈਂਟਸ ਉਹਨਾਂ ਦਾ ਰੋਲ ਦੇਖ ਰਹੇ ਰਹੀ ਸੀ ਸਰ ਸਰੀ ਡੀਲ 25 ਦੀ ਫਿਰ ਹੁਣ ਪਹਿਲਾਂ ਹੋਈ ਸੀ ਜਾਂ ਬਾਅਦ ਵਿੱਚ ਬਾਅਦ ਵਿੱਚ ਬੱਚੇ ਦੀ ਉਮਰ ਕਿੰਨੀ ਹੈ ਕਿੰਨੇ ਦਿਨ ਦੀ 13 13 ਤਰੀਕ ਨੂੰ 13 ਫਰਵਰੀ ਨੂੰ ਬੱਚਾ ਜਿਹੜਾ ਪੈਦਾ ਹੋਇਆ ਬਾਅਦ ਵਿੱਚ ਅੱਜ 4 ਦਿਨ ਹੋਏ ਹੋਣਗੇ ਦੋ ਦਿਨ ਦੀ ਗੱਲ ਹੈ